ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਬਹੁ ਕਰੋੜੀ ਡਰੱਗਜ਼ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਅੱਜ ਫੇਰ SIT ਦੇ ਅੱਗੇ ਪੇਸ਼ ਨਹੀਂ ਹੋਏ, ਜਦਕਿ ਇਹ ਤੀਸਰੀ ਵਾਰ ਹੈ ਕਿ bikram majithia SIT ਵੱਲੋਂ ਦਿੱਤੇ ਗਏ ਸਮਨਾਂ 'ਚ ਪੇਸ਼ ਨਹੀਂ ਹੋਏ। ਪਹਿਲਾਂ ਸ਼ਹੀਦੀ ਦਿਨਾਂ ਦੇ ਵਿੱਚ bikram majithia ਨੇ ਉਦੋਂ ਐਕਸਕਿਊਜ਼ ਦਿੱਤਾ ਸੀਗਾ ਕਿ ਮੈਂ ਸ਼ਹੀਦੀ ਦਿਨਾਂ ਦੇ ਵਿੱਚ SIT ਦੇ ਅੱਗੇ ਪੇਸ਼ ਨਹੀਂ ਹੋ ਸਕਦਾ, ਤੇ ਦੂਜੀ ਵਾਰ 18 ਜੁਲਾਈ ਨੂੰ ਜਦੋਂ SIT ਵੱਲੋਂ ਸਮਨਿੰਗ ਹੋਈ ਸੀ ਤਾਂ ਉਦੋਂ bikram majithia ਦੀ ਅੰਮ੍ਰਿਤਸਰ ਪੇਸ਼ੀ ਹੋਣ ਕਰਕੇ ਉਹਨਾਂ ਨੇ SIT ਅੱਗੇ ਆਪਣਾ ਐਕਸਕਿਊਜ਼ ਭੇਜਿਆ ਸੀ, ਤੇ SIT ਨੇ 18 ਤਰੀਕ ਦੀ ਇਸ ਐਕਸਕਿਊਜ਼ ਤੋਂ ਬਾਅਦ ਅੱਜ 20 ਜੁਲਾਈ ਨੂੰ ਫੇਰ ਦੁਬਾਰਾ bikram majithia ਨੂੰ ਸੰਮਨ ਕੀਤੇ ਗਏ ਸੀ, ਜਿਹਦੇ 'ਚ ਉਹਨਾਂ ਦੇ ਵਕੀਲ ਜਿਹੜੇ ਸੋਬਤੀ ਹੈਗੇ ਆ ਉਹਨਾਂ ਵੱਲੋਂ ਇੱਕ ਚਿੱਠੀ ਜਿਹੜੀ SIT ਦੇ ਅੱਗੇ ਭੇਜੀ ਗਈ ਹੈ ਚੇਅਰਮੈਨ ਨੂੰ, ਜਿਹਦੇ 'ਚ ਉਹਨਾਂ ਨੇ ਇਲਜ਼ਾਮ ਲਗਾਏ ਹਨ ਕਿ ਮੇਰੇ ਕਲਾਇੰਟ ਨੂੰ ਬਿਨਾਂ ਮਤਲਬ ਤੋਂ ਹਰਾਸ ਕੀਤਾ ਜਾ ਰਿਹਾ ਹੈ, ਜਾਣ ਬੁੱਝ ਕੇ ਉਹ ਤਰੀਕਾਂ ਰੱਖੀਆਂ ਜਾ ਰਹੀਆਂ ਹਨ ਜਿਨ੍ਹਾਂ ਤਰੀਕਾਂ 'ਤੇ ਮੇਰੇ ਕਲਾਇੰਟ ਜਿਹੜੇ ਹੈਗੇ ਹੈ ਉਹ SIT ਅੱਗੇ ਪੇਸ਼ ਨਹੀਂ ਹੋ ਸਕਦੇ, ਜਦਕਿ ਹਮੇਸ਼ਾ 4 SIT ਬਣ ਚੁੱਕੀਆਂ, ਚਾਰਾਂ ਸਿੱਟਾਂ ਦੇ ਅੱਗੇ ਮੇਰੇ ਕਲਾਇੰਟ ਹਰ ਵਾਰ ਪੇਸ਼ ਹੁੰਦੇ ਰਹੇ ਹੈ। ਉਹਨਾਂ ਨੇ ਦੱਸਿਆ ਕਿ ਮੇਰਾ ਕਲਾਇੰਟ ਜਿਹੜਾ ਹੈਗਾ ਇਸ ਟਾਈਮ ਦਿੱਲੀ 'ਚ ਮੌਜੂਦ ਨੇ, ਕਿਉਂਕਿ 23 ਤਰੀਕ ਨੂੰ, 23 ਜੁਲਾਈ ਨੂੰ ਸੁਪਰੀਮ ਕੋਰਟ ਦੇ ਅੱਗੇ ਪਟੀਸ਼ਨ ਜਿਹੜੀ ਲੱਗੀ ਹੋਈ ਹੈ ਉਹਦੀ ਤਿਆਰੀ ਦੇ ਤਹਿਤ ਉਹ ਦਿੱਲੀ ਗਏ ਹੋਏ ਨੇ, ਜਦਕਿ ਅਸੀਂ ਪਿਛਲੀ ਜਿਹੜੀ 18 ਜੁਲਾਈ ਦੀ ਜਿਹੜੀ ਇਹਨਾਂ ਨੂੰ ਚਿੱਠੀ ਭੇਜੀ ਸੀ ਉਹਦੇ 'ਚ ਦੱਸ ਦਿੱਤਾ ਸੀਗਾ ਕਿ ਅਸੀਂ ਪੇਸ਼ ਨਹੀਂ ਹੋ ਸਕਦੇ, ਫਿਰ ਵੀ ਇਹਨਾਂ ਨੇ 20 ਜੁਲਾਈ ਦੀ ਜਿਹੜੀ ਡੇਟ ਹੈਗੀ ਹੈ ਦਿੱਤੀ ਹੈ। ਉਸ ਚਿੱਠੀ ਦੇ ਵਿੱਚ ਹੋਰ ਵੀ ਕਈ ਗੱਲਾਂ ਜਿਹੜੀਆਂ ਹੈਗੀਆਂ ਸੋਬਤੀ ਵੱਲੋਂ ਕਹੀਆਂ ਗਈਆਂ। ਇਹ ਵੀ ਵਕੀਲ ਵੱਲੋਂ ਇਲਜ਼ਾਮ ਲਗਾਏ ਗਏ ਹਨ ਕਿ ਬਾਰ-ਬਾਰ ਜਿਹੜੇ ਸਮਨਿੰਗ ਕਰਨ ਦਾ ਜਿਹੜਾ ਕਾਰਨ ਹੈ SIT chairman ਵੱਲੋਂ ਕਿਤੇ ਨਾ ਕਿਤੇ ਮੇਰੇ ਜਿਹੜੇ ਕਲਾਇੰਟ ਹੈਗੇ ਆ ਉਹਨਾਂ ਦੀ ਛਵੀ ਜਿਹੜੀ ਹੈਗੀ ਹੈ ਉਹ ਖਰਾਬ ਕਰਨ ਦੇ ਮੱਦੇਨਜ਼ਰ ਜਿਹੜੇ ਹੈਗੇ ਬਾਰ-ਬਾਰ ਜਿਹੜੇ ਸਮਨਿੰਗ ਕੀਤੀ ਜਾ ਰਹੀ ਹੈ, ਜਦ ਕਿ ਜਿੰਨੀ ਵਾਰ ਵੀ ਮੇਰੇ ਜਿਹੜੇ ਕਲਾਇੰਟ ਹੈਗੇ ਆ ਉਹ ਕਾਨੂੰਨ ਦਾ ਪਾਲਣ ਕਰਨ ਵਾਲੇ ਨੇ ਤੇ ਜਿੰਨੀ ਵਾਰ ਵੀ SIT ਨੇ ਬੁਲਾਇਆ ਉਨੀ ਵਾਰ ਹੀ ਉਹ ਉਹਨਾਂ ਅੱਗੇ ਪੇਸ਼ ਹੋਏ ਨੇ, ਉਹਨਾਂ ਦੇ ਸਵਾਲਾਂ ਦੇ ਜਵਾਬ ਜਿਹੜੇ ਹੈਗੇ ਆ ਦਿੱਤੇ ਗਏ ਹਨ। ਤੇ ਦੇਖਣਾ ਹੋਏਗਾ ਕਿ ਅਗਲੀ ਜਿਹੜੀ ਡੇਟ ਹੈਗੀ ਆ ਉਹ SIT ਕਦੋਂ ਸਮਨਿੰਗ ਵਾਸਤੇ ਉਹਨਾਂ ਨੂੰ ਬੁਲਾਉਂਦੀ ਹੈ, ਜਦਕਿ ਸੋਬਤੀ ਨੇ ਆਪਣੀ ਇਸ ਚਿੱਠੀ ਦੇ ਵਿੱਚ ਇਹ ਵੀ ਇਲਜ਼ਾਮ ਲਗਾਏ ਨੇ ਕਿ SIT Punjab police ਵੱਲੋਂ ਮੇਰੇ ਕਲਾਇੰਟ ਦੀ ਜਿਹੜੀ ਸਰਵੇਲੈਂਸ ਵੀ ਕੀਤੀ ਜਾ ਰਹੀ ਹੈ। ਇਹ ਲਿਖਤੀ ਰੂਪ 'ਚ ਉਹਨਾਂ ਨੇ ਇਸ ਚਿੱਠੀ 'ਚ ਜਿਹੜਾ ਹੈਗਾ ਉਹ ਦਰਸਾਇਆ ਹੈਗਾ। ਤੇ ਦੇਖਣਾ ਹੋਏਗਾ ਕਿ ਅਗਲੀ ਜਿਹੜੀ ਤਰੀਕ ਹੈ ਉਹ SIT ਕਦੋਂ ਜਾਰੀ ਕਰਦੀ ਹੈ ਤੇ ਕੀ ਅਗਲੀ ਪੇਸ਼ੀ 'ਤੇ bikram majithia ਪੇਸ਼ ਹੋਣਗੇ ਤੇ ਉਹਨਾਂ ਦੇ ਜਿਹੜੇ ਸਵਾਲ ਹੈਗੇ ਆ SIT ਦੇ ਉਹਦੇ ਜਵਾਬ ਜਿਹੜੇ ਹੈਗੇ ਆ bikram majithia ਵੱਲੋਂ ਦਿੱਤੇ ਜਾਣਗੇ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।